ਮੀ'ਟ ਖਾਣਾ ਚਾਹੀਦਾ, ਮਾਸ ਖਾਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਆਯੁਰਵੇਦ ਕੀ ਕਹਿੰਦਾ?
ਮੀਟ ਮਾਸ ਭਾਜੀ ਦੇਖੋ, ਮੀਟ ਮਾਸ ਦਾ ਇਹ ਹੈਗਾ ਵੀ ਜਦੋਂ ਕਈ ਕੇਸਾਂ ਦੇ ਵਿੱਚ ਹੋ ਜਾਂਦਾ, ਜਿਵੇਂ ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਟੀਬੀ ਦੇ ਮਰੀਜ਼ ਨੇ, ਛਾਤੀ ਦੇ ਮਰੀਜ਼ ਨੇ, ਹੈ ਨਾ, ਸਾਹ ਦਮੇ ਦੇ, ਉੱਥੇ ਜਾ ਕੇ ਲੋੜ ਪੈ ਜਾਂਦੀ ਉਹਨਾਂ ਨੂੰ।
ਆਮ ਜ਼ਿੰਦਗੀ 'ਚ ਖਾਣਾ ਚਾਹੀਦਾ?
ਆਮ ਜ਼ਿੰਦਗੀ ਦੇ ਵਿੱਚ ਦੇਖੋ, ਹਰ ਬੰਦੇ ਦੇ ਜੀਭ 'ਤੇ ਡਿਪੈਂਡ ਹੈ, ਉਹਦੇ ਸਵਾਦ 'ਤੇ। ਹੁਣ ਜਿਹੜੇ ਬੰਦੇ ਵਰਜਿਸ਼ ਕਰਦੇ ਨੇ, ਹਾਰਡ ਵਰਜਿਸ਼ ਕਰਦੇ ਨੇ, ਜਿੰਮ ਰੋਜ਼ ਜਾਂਦੇ ਨੇ, ਉਹ ਚਿਕਨ ਖਾ ਸਕਦੇ ਆ, ਸਮਝ ਗਏ?
ਆਯੁਰਵੇਦ ਕੀ ਕਹਿੰਦਾ? ਜੀ,
ਹੁਣ ਜਿਹੜੇ ਬੰਦਾ ਵਰਜਿਸ਼ ਤਾਂ ਕਰਦਾ ਨਹੀਂ, ਅੱਧਾ ਕਿਲੋ ਚਿਕਨ ਭਾਲਦਾ, ਉਹਦੇ ਲਈ ਤਾਂ ਜ਼ਹਿਰ ਹੀ ਆ। ਇਹ ਹਰ ਬੰਦੇ ਦੀ ਜੀਭ 'ਤੇ ਡਿਪੈਂਡ ਆ ਵੀ ਉਹਨੂੰ ਕੀ ਸਵਾਦ ਲੱਗਦਾ, ਕੀ ਮਾੜਾ ਲੱਗਦਾ। ਹਰ ਬੰਦੇ ਦਾ ਟੇਸਟ ਇੱਕੋ ਜਿਹਾ ਤਾਂ ਹੈ ਨਹੀਂ।
ਬਿਲਕੁਲ।
ਕਿਸੇ ਨੂੰ ਚਾਹ ਚੰਗੀ ਲੱਗਦੀ ਆ, ਕਿਸੇ ਨੂੰ ਨਹੀਂ ਚੰਗੀ ਲੱਗਦੀ।
ਚਾਹ ਤੇ ਵੀ ਬੜੀ ਬਹਿਸ ਹੁੰਦੀ ਹੈ ਜੀ।
ਬਿਲਕੁਲ ਭਾਜੀ।
ਚਾਹ ਪੀਣੀ ਚਾਹੀਦੀ ਹੈ?
ਨਹੀਂ, ਚਾਹ ਤਾਂ ਮੈਂ ਤਾਂ ਕਹਿੰਦਾ
ਅੱਧੇ ਪੰਜਾਬ ਦੀ ਤਾਂ ਅੱਖ ਨਹੀਂ ਖੁੱਲਦੀ ਚਾਹ ਪੀਤੇ ਬਿਨਾਂ।
ਚਾਹ ਜ਼ਹਿਰ ਹੀ ਹੈ ਭਾਜੀ। ਮੈਂ ਤਾਂ ਜ਼ਿਆਦਾਤਰ ਇਹ ਕਹਿਣਾ ਯਾਰ ਵੀ ਜਦੋਂ ਚਾਹ ਪੀਂਦੇ ਹੋ, ਇੱਕ ਗਲਾਸ ਪਹਿਲਾਂ ਪਾਣੀ ਪੀ ਲਿਆ ਕਰੋ, ਫਿਰ ਉਹ ਚਾਹ ਦਾ ਅਸਰ ਘੱਟ ਜਾਂਦਾ।
ਚਾਹ ਪੀਣ ਤੋਂ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਪਾਣੀ ਪੀ ਲੈਣਾ ਚਾਹੀਦਾ?
5-7 ਮਿੰਟ ਪਹਿਲਾਂ ਹੀ ਪੀ ਲਓ, ਚਾਹੇ 2 ਮਿੰਟ 3 ਮਿੰਟ ਪਹਿਲਾਂ ਪੀ ਲਓ,
ਫਾਰਾ ਤਾਂ ਨਹੀਂ ਪਏਗਾ ਇਹਦੇ ਨਾਲ?
ਨਹੀਂ ਪੈਂਦਾ। ਇਹ ਆ ਵੀ ਚਾਹ ਦਾ ਅਸਰ ਘੱਟ ਜਾਂਦਾ।
ਅਸਰ ਕੀ ਹੈ ਚਾਹ ਦਾ?
ਚਾਹ ਤਾਂ ਭਾਜੀ ਤੇਜ਼ਾਬ ਹੀ ਹੈਗਾ, ਇਹਦਾ ਕੋਈ ਫਾਇਦਾ ਤਾਂ ਮੈਂ ਗਿਣਾ ਨਹੀਂ ਸਕਦਾ ਤੁਹਾਨੂੰ।
ਪੰਜਾਬ 'ਚ ਤੁਸੀਂ ਇੱਕ ਚੀਜ਼ ਦੇਖ ਰਹੇ ਹੋਣੇ, ਤੁਹਾਡੇ ਕੋਲੇ ਵੀ ਲੋਕ ਆਉਂਦੇ ਆ 30 32 ਸਾਲ ਦੇ, 25 30 ਸਾਲ ਦੇ ਨੌਜਵਾਨ, ਜਵਾਕ ਨਹੀਂ ਹੋ ਰਹੇ ਉਹਨਾਂ ਦੇ। ਕਦੀ ਸੁਣਿਆ ਹੀ ਨਹੀਂ ਸੀ ਪੰਜਾਬ 'ਚ ਤਾਂ ਹੁਣ IVF hospital ਇੰਨੇ ਖੁੱਲ੍ਹ ਗਏ।
ਉਹ ਇਹ ਭਾਜੀ ਪਤਾ ਕੀ ਹੋ ਰਿਹਾ, ਦੇਖੋ ਇੰਨੇ ਹੋਸਪਿਟਲ ਖੁੱਲ੍ਹ ਗਏ ਹੈ ਨਾ। ਇੱਕ ਤੁਸੀਂ ਕੋਈ ਪਿੰਡ ਦਾ 5, 7, 10 ਪਿੰਡਾਂ ਦਾ ਸਰਵੇ ਕਰਾ ਲਿਓ, ਉਹਦੇ ਵਿੱਚ ਹਰ ਜਗ੍ਹਾ 5-7 ਬੱਚੇ ਜੋੜੇ ਕਹਿ ਸਕਦੇ ਹਾਂ ਵੀ ਜਿਹੜੇ ਆਪਣਾ ਇਲਾਜ ਕਰਾਉਂਦੇ ਫਿਰਦੇ ਆ ਬੇਔਲਾਦ ਕੇਸਾਂ ਦਾ।
ਜੀ।
ਉਹਦਾ ਰੀਜ਼ਨ ਕੀ ਹੋ ਗਿਆ? ਉਹ ਸਾਰਾ ਆਪਣੀ ਖੁਰਾਕ 'ਤੇ ਡਿਪੈਂਡ ਹੋ ਗਿਆ। ਜ਼ਰੂਰੀ ਨਹੀਂ ਵੀ ਇਹ ਇਕੱਲਾ ਬੱਚਿਆਂ 'ਚ ਹੀ ਨੁਕਸ ਹੁੰਦਾ, ਬੰਦਿਆਂ 'ਚ, ਮੁੰਡਿਆਂ 'ਚ ਵੀ ਨੁਕਸ ਹੁੰਦੇ ਆ। ਔਰ ਜ਼ਿਆਦਾਤਰ ਕੀ ਹੁੰਦਾ, ਪਹਿਲੇ 2-4 ਸਾਲ ਤਾਂ ਅਗਲਾ ਨੂੰਹ ਨੂੰ ਹੀ ਲਈ ਫਿਰੀ ਜਾਂਦਾ, ਮੁੰਡਿਆਂ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ। ਕੋਈ ਆ ਜਿਹੜਾ ਗੰਭੀਰ ਹੁੰਦਾ ਵੀ ਭਾਈ ਇਹਦਾ ਵੀ ਚੈੱਕਅਪ ਕਰਾ ਲਓ।
ਕਿਉਂਕਿ ਆਪਦੇ ਮੁੰਡੇ ਦੀ ਕੋਈ ਕੱਢਦਾ ਹੀ ਨਹੀਂ ਵੀ ਇਹਨੂੰ ਕੀ ਹੋਣਾ, ਹੈ ਨਾ?
ਹਾਂ,
ਇਹ ਵੀ ਬੜਾ।
ਇਹ ਵੀ ਬੜਾ ਫਰਕ ਆ। ਜ਼ਿਆਦਾਤਰ ਕੀ ਹੋ ਰਿਹਾ ਇਹਦਾ ਹੁਣ ਜਿਹੜਾ ਬੇਔਲਾਦ ਦਾ ਕੇਸ ਹੋਣ ਦਾ ਕਾਰਨ ਆ ਅੱਜ ਦੇ ਸਮੇਂ ਦੇ ਵਿੱਚ ਖੁਰਾਕ ਦੀ ਕਮੀ ਆ। ਬਰਗਰ ਪੀਜ਼ਿਆਂ ਦੇ ਤਾਂ ਭਾਜੀ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਸਪਲਾਈ ਹੋਣ ਲੱਗ ਗਈ। ਜਿੱਥੇ ਨੇੜੇ ਤੇੜੇ ਕਸਬੇ ਆ ਨਾ, 5-7 ਕਿਲੋਮੀਟਰ 'ਚ ਉਹ ਵੀ ਸਰਵੇ ਭੇਜਣ ਲੱਗ ਗਏ ਵੀ ਬਣਿਆ ਬਣਾਇਆ ਲੈ ਲਓ। ਜਿਹੜਾ ਬਰਗਰ ਪੀਜ਼ੇ ਆ ਭਾਜੀ, ਫਾਸਟ ਫੂਡ ਜਾਂ ਨਾ ਜਿਹੜਾ, ਇਹ ਨਿਰਾ ਜ਼ਹਿਰ ਹੈਗਾ।
ਤੁਸੀਂ ਦੇਖੋ ਵੀ ਜਿੰਨਾ ਸ਼ਾਮ ਨੂੰ ਫਾਸਟ ਫੂਡ 'ਤੇ ਆ ਮੱਖਣ ਪਾਉਂਦੇ ਆ, ਉਹਦਾ ਕਿਹੜੀ ਕੰਪਨੀ ਦਾ ਪਾਉਂਦੇ ਨੇ ਉਹ,
ਚਲੋ ਕੰਪਨੀ ਦਾ ਨਾਮ ਤਾਂ ਕੀ ਲੈਣਾ, ਪੂਰੇ ਪੰਜਾਬ ਨੂੰ ਪਤਾ।
ਹੈ ਨਾ, ਪੂਰੇ ਪੰਜਾਬ ਨੂੰ ਪਤਾ।
ਵਲੋਗਰ ਬੋਲਦੇ ਹੁੰਦੇ ਆ ਫਲਾਣਾ ਇਸ ਬਟਰ ਮੇ ਬਣਾ ਹੈ।
ਉਹ ਦੇਖੋ ਵੀ ਟਿੱਕੀ ਜੀ, ਹੈ ਨਾ, ਉਹ ਟਿੱਕੀ ਜੀ ਦੇਖੋ 5 ਮਿੰਟਾਂ 'ਚ ਖਾਲੀ ਕਰ ਦਿੰਦੇ ਨੇ ਪਾ ਪਾ ਕੇ, ਫੇਰ ਆ ਜਾਂਦੀ ਆ ਟਿੱਕੀ।
ਹਾਂ, ਖੁਰ ਜਾਂਦੇ। ਹਾਂ, ਲੋਕਾਂ ਨੂੰ ਲੱਗਦਾ ਵੀ ਇਹਨੇ ਤਾਂ ਮਟੀਰੀਅਲ ਹੀ ਬੜਾ ਪਾਇਆ ਜੀ।
ਹਾਂ, ਉਹ ਮੱਖਣ ਕਿੰਨੇ ਕੁ ਦਾ, 15 ਕੁ ਰੁਪਏ ਦਾ, 18 ਰੁਪਏ ਦਾ ਪੀਸ ਆ ਨਾ ਟਿੱਕੀ।
ਹਾਂ ਹਾਂ ਹਾਂ
ਯਾਰ 70 ਰੁਪਏ ਕਿੱਲੋ ਦੁੱਧ ਆ, ਪੰਜਾਬ 'ਚ ਸ਼ੁੱਧ ਨਹੀਂ ਮਿਲ ਰਿਹਾ, ਅਤੇ ਮੱਖਣ ਕਿੱਥੋਂ ਆ ਗਿਆ ਉਹ?
ਹਾਂ, ਉਹ ਵੀ 20 ਰੁਪਏ 'ਚ।
ਔਰ ਕੰਪਨੀ ਬਣਾ ਵੀ ਰਹੀ ਆ, ਦੇਖੋ ਧੜਾ ਧੜ ਦੇ ਰਹੀ ਆ।
ਹਾਂ।
ਉਹਦੇ 'ਚੋਂ ਮੇਰਾ ਖਿਆਲ ਆ ਜੇ ਉਹਨੂੰ ਚੰਗੀ ਤਰ੍ਹਾਂ ਤਸੱਲੀ ਕਰੋ ਵੀ ਉਹਦੇ ਵਿੱਚੋਂ ਕੱਢੋ ਨਾ, 5% ਉਹ 'ਚ ਸ਼ੁੱਧ ਮੱਖਣ ਨਹੀਂ ਹੋਣਾ।
ਹੂੰ
ਉਹ ਲੋਕ ਧੜਾ ਧੜ ਉਹਨੂੰ ਐਂ ਕੱਦੂਕਸ ਵਾਲੀ 'ਤੇ ਪਾ ਪਾ ਕੇ ਉਹ ਐਂ ਭਰ ਦਿੰਦਾ ਵੀ ਖਾ 10 ਰੁਪਈਏ 20 ਰੁਪਏ 'ਚ ਚੱਕ। ਇਹ ਸੋਚਣ ਵਾਲੀ ਗੱਲ ਆ ਵੀ ਲੋਕ ਸੋਚਦੇ ਨਹੀਂ ਵੀ ਅਸੀਂ ਖਾ ਕੀ ਰਹੇ ਹਾਂ। ਮੈਂ ਤਾਂ ਕਹਿਣਾ ਯਾਰ ਵੀ ਜੇ ਤੁਸੀਂ ਫਾਸਟ ਫੂਡ ਬਿਨਾਂ ਨਹੀਂ ਰਹਿ ਸਕਦੇ, ਘਰੇ ਬਣਾ ਲਓ ਬੱਚਿਆਂ ਲਈ।
ਹੂੰ। ਤੁਹਾਡੇ ਕੋਲ ਆਉਂਦੇ ਨੇ ਵੈਸੇ ਬੇਔਲਾਦੇ ਵੀ?
ਬੇਔਲਾਦ ਕੇਸ ਭਾਜੀ ਆਉਂਦੇ ਆ, ਪਰ ਥੋੜ੍ਹਾ ਜਿਹਾ ਹੁਣ ਸਿਸਟਮ ਹੀ ਚੇਂਜ ਹੋ ਗਿਆ, ਹੁਣ ਤਾਂ ਹਾਰਟ ਮਰੀਜ਼ ਹੀ ਜ਼ਿਆਦਾ ਹੋ ਗਏ।
ਜ਼ਿਆਦਾ ਆ ਰਹੇ।
ਬੇਔਲਾਦ ਕੇਸ ਸਾਡੇ ਕੋਲ ਬਹੁਤ ਘੱਟ ਨੇ, ਜਾਣੀ ਕਿ ਐਡ ਹੀ ਜਦ ਜਿਹੜਾ ਆਉਂਦਾ ਹਾਰਟ ਦਾ ਮਰੀਜ਼, ਇਹ ਰੱਬ ਵੱਲੋਂ ਇੱਕ ਦੇਖੋ ਬਖਸ਼ਿਸ਼ ਹੀ ਆ, ਹੈ ਨਾ, ਆਪਾਂ ਕਦੇ ਸੋਚਿਆ ਹੀ ਨਹੀਂ ਸੀਗਾ।
ਦਿਲ ਦੇ ਡਾਕਟਰ ਹੋ ਤੁਸੀਂ। ਲੋਕ ਤੁਹਾਨੂੰ ਦਿਲ ਦੇ ਡਾਕਟਰ ਕਹਿਣ ਲੱਗ ਪਏ। ਆਪਣੀ ਪਿਛਲੀ ਵਾਰੀ ਵੀ ਗੱਲ ਹੋਈ ਸੀ ਵੀ ਦਿਲ ਦੇ ਮਰੀਜ਼ ਜਾਂ ਤਾਂ ਗੀਤਾਂ 'ਚ ਲੱਭਦੇ ਆ ਜਾਂ ਤਾਂ ਐਚ.ਐਸ. ਬਾਵਾ ਹੋਣਾ ਕੋਲੇ।
ਉਹੀ ਕਹਿਣਾ ਗਾ ਵੀ ਉਹ ਇਹ ਨਾ ਕੁਦਰਤੀ ਬਖਸ਼ਿਆ, ਜਦ ਕਿ ਪਹਿਲਾਂ ਸਾਡੇ ਕੋਲੇ ਸਾਰਿਆਂ ਨਾਲੋਂ ਵੱਧ ਸਾਡੇ ਕੋਲੇ ਨਾ ਗੁਪਤ ਰੋਗ ਦਾ ਹੀ ਮਰੀਜ਼ ਹੁੰਦਾ ਸੀ।
ਹੂੰ। ਪੰਜਾਬ 'ਚ ਅਧਰੰਗ ਵੀ ਬਹੁਤ ਹੋ ਰਿਹਾ ਬਾਈ।
ਭਾਜੀ ਉਹ ਇੱਕੋ ਹੀ ਚੀਜ਼ ਆ ਨਾ, ਜਦੋਂ ਕਲੋਡ ਬਣ ਗਿਆ ਤੁਹਾਡੇ ਅੰਦਰ, ਸ਼ੁਰੂ ਹੋ ਗਏ, ਬਲੋਕਿੰਗ ਸ਼ੁਰੂ ਹੋ ਗਈ, ਜੇ ਬ੍ਰੇਨ 'ਚ ਆ ਗਿਆ ਤਾਂ ਸਟ੍ਰੋਕ ਹੋ ਜਾਣਾ ਗਾ, ਜੇ ਹਾਰਟ 'ਚ ਆ ਗਿਆ ਅਟੈਕ ਹੋ ਜਾਣਾ ਗਾ।
ਹੂੰ।
ਆਹ ਹੁਣ ਲੱਤਾਂ ਵਾਲੇ ਕੇਸ ਵੀ ਦੇਖਿਆ ਨਾ ਤੁਸੀਂ ਵੀਡੀਓ 'ਚ ਸਾਡੇ, ਲੱਤਾਂ ਕਾਲੀਆਂ ਪੈ ਜਾਂਦੀਆਂ ਨੇ, ਕਲੌਡ ਆ ਜਾਂਦੇ ਨੇ।
ਹਾਂਜੀ। ਡਾਕਟਰ ਕਹਿੰਦੇ ਵੀ ਲੱਤ ਵੱਢਣੀ ਪਊਗੀ, ਤੁਹਾਡੇ ਕੋਲ ਆਇਆ ਕਾੜਾ ਪੀਤਾ ਤੇ ਉਹ ਕਹਿ ਰਿਹਾ ਬੰਦਾ ਵੀ ਮੈਂ ਠੀਕ ਹਾਂ।
ਹਾਂ, ਤੁਸੀਂ ਉਹ ਦੇਖੋ ਵੀ ਕਾਲੀ ਤੋਂ ਚਿੱਟੀ ਹੋ ਗਈ ਲੱਤ।
ਹੂੰ।
ਆ ਇੱਕ ਲੇਟੈਸਟ ਵੀਡੀਓ ਆ ਗਈ, ਇੱਕ ਦਿਨ 'ਚ 1 ਮਿਲੀਅਨ ਚੱਲ ਗਈ ਉਹ।
ਮੈਂ ਦੇਖੀ, ਹਾਂਜੀ। ਹੂੰ
ਅਤੇ ਉਹ ਦੇਖੋ ਵੀ ਲੱਤ ਉਹਦੀ ਬਿਲਕੁਲ ਕਾਲੀ ਹੋਈ ਹੋਈ ਸੀ, 3 ਕੁ ਮਹੀਨੇ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਉਹ ਚਿੱਟੀ ਹੋਣੀ ਸ਼ੁਰੂ ਹੋ ਗਈ, ਖੂਨ ਦਾ ਸਰਕਲ ਚੱਲ ਗਿਆ ਉਹ 'ਚ।
ਹੂੰ। ਕਿੱਥੇ ਉਹਨੂੰ ਲੱਤ ਵਢਾਉਣੀ ਪੈਣੀ ਸੀ।
ਬਿਲਕੁਲ ਭਾਜੀ, 10-12 ਕੇਸ ਕਲੀਅਰ ਹੋ ਗਏ।
ਬੰਦਾ ਅਪਾਹਜ ਹੋਣੋਂ ਬਚਿਆ।
ਹਾਂ,
ਤਾਂ ਲੋਕ ਕਹਿੰਦੇ ਵੀ ਕਾੜਾ ਪਿਆਏ ਕਿਵੇਂ ਠੀਕ ਹੋ ਸਕਦੇ।
ਉਹ ਤਾਂ ਰੀਜਨ ਕੀ ਹੈਗਾ ਨਾ, ਅਸੀਂ ਇਹੀ ਤਾਂ ਗੱਲ ਆ ਕਿ ਜ਼ਿਆਦਾਤਰ ਲੋਕ ਹੁਣ ਅਗਲਾ ਜਦੋਂ ਕਿਤੇ ਬੈਠਾ ਹੁੰਦਾ ਪਿੰਡ 'ਚ, ਅਗਲਾ ਕਹਿੰਦਾ 5 ਕਾੜੇ ਪੀ ਲਏ ਤੇਰੀ ਬੇਬੇ ਠੀਕ ਹੋ ਗਈ। ਅਗਲਾ ਤਾਂ ਸੁਣਿਆ ਇਕੱਲਾ 5 ਕਾੜੇ ਪੀਤੇ ਬੇਬੇ ਠੀਕ ਹੋ ਗਈ, ਉਹ ਅਗਲੇ ਦਿਮਾਗ 'ਚ ਬਹਿ ਗਿਆ, ਅਗਲਾ ਸਾਨੂੰ ਫੋਨ ਕਰਦਾ ਕਾੜਾ ਪੀਣਾ ਜੀ।
ਹੂੰ।
ਅਗਲੇ ਦੇ ਦਿਮਾਗ 'ਚ ਇਹ ਇੱਕ ਸੋਚ ਬਣ ਜਾਂਦੀ ਆ ਵੀ ਬਾਬਾ ਬਾਹਰ ਉਹ ਢੋਲ ਭਰੀ ਬੈਠਾ, ਉਹ ਚੋਂ ਐ ਪਾਈ ਜਾਂਦਾ, ਛਬੀਲ ਲੱਗੀ ਆ ਵੀ ਅਸੀਂ ਕਾੜਾ ਪੀ ਕੇ ਆ ਜਾਣਾ।
ਹੂੰ। ਜਿਵੇਂ ਛਬੀਲ ਆਪਣੇ ਵਰਤਾਉਂਦਾ। ਹੂੰ। ਪਰ ਤੁਸੀਂ ਤਿੰਨ ਚੀਜ਼ਾਂ ਤੇ ਧਿਆਨ ਦਿੰਦੇ ਹੋ।
ਜਦ ਕਿ ਇੱਕ ਪ੍ਰੋਪਰ ਹਸਪੀਟਲ ਹੈ, ਤਿੰਨ ਡਾਕਟਰ ਬੈਠੇ ਆ, ਠੀਕ ਹੈ, ਮੈਡੀਸਨ ਹੈ, ਫਿਰ ਡਾਈਟ ਚਾਰਟ ਹੈ, ਫਿਰ ਇਹ ਵੀ ਆ ਵੀ ਅਸੀਂ ਜਿਹੜੇ ਮਰੀਜ਼ ਨੂੰ ਨਹੀਂ ਠੀਕ ਕਰ ਸਕਦੇ ਉਹਨੂੰ ਜਵਾਬ ਵੀ ਦਿੰਦੇ ਆ ਯਾਰ,
ਹੂੰ। ਹੂੰ। ਕੀ ਇਹ ਸਾਡੇ ਵੱਸ ਦੀ ਖੇਡ ਨਹੀਂ, ਵੀ ਤੈਨੂੰ ਐਲੋਪੈਥੀ ਹੀ ਚਾਹੀਦੀ ਹੁਣ।
ਬਸ ਦਾ ਰੋਗ ਨਹੀਂ ਹੈਗਾ ਵੀ ਤੁਸੀਂ ਐਲੋਪੈਥੀ ਤੇ ਕੱਢੋ ਹੁਣ ਭਾਈ।
ਸੋਚੋ ਕਿੰਨੇ ਕੁ ਮਰੀਜ਼ ਹੁੰਦੇ ਆ ਇਹੋ ਜਿਹੇ?
ਤਿੰਨ ਚਾਰ
ਤਿੰਨ ਚਾਰ, ਬਾਕੀ 95% 96% ਤੁਹਾਡਾ।
ਤਿੰਨ ਚਾਰ ਹੁੰਦੇ ਆ, ਦੋ ਚਾਰ ਕੇਸ ਫਸਦੇ ਵੀ ਆ ਭਾਜੀ।
ਹੂੰ।
ਹੁਣ ਇਹ ਨਹੀਂ ਪਤਾ ਵੀ ਉਹਨਾਂ ਦੀ ਕੋਈ ਖੁਰਾਕ 'ਚ ਕਮੀ ਆ ਜਾਂ ਸਾਡੇ ਕਰਮਾਂ 'ਚ ਨਹੀਂ ਹੈਗਾ ਵੀ ਉਹਨਾਂ ਨੂੰ ਸਹੀ ਕਰਨਾ। ਤਿੰਨ ਤਿੰਨ ਚਾਰ ਚਾਰ ਮਹੀਨੇ ਤੱਕ ਫਸ ਜਾਂਦੇ ਆ।
NRI ਤੁਹਾਡੇ ਕੋਲ ਬਹੁਤ ਆ ਰਿਹਾ।
ਇਹ ਭਾਜੀ NRI ਤਾਂ ਸ਼ੁਰੂ ਤੋਂ ਹੀ ਆ ਭਾਜੀ। ਦੇਖੋ ਜਿਹੜੇ NRI Punjab ਨਾਲ ਹੀ ਜੁੜੇ ਆ ਨਾ ਆਪਣੇ। ਹੁਣ ਜੇ ਇੱਥੇ ਕੋਈ ਠੀਕ ਹੁੰਦਾ ਆਪਣੇ ਮਾਸੀ ਚਾਚੇ ਤਾਏ ਨੂੰ ਫੋਨ ਕਰਦਾ ਹੀ ਆ ਵੀ ਬਾਹਰ ਜਾਂਦੀ ਹੈ ਭਾਜੀ, ਸਾਰੇ ਜਗ੍ਹਾ ਜਾਂਦੀ ਹੈ।
ਬਾਹਰ ਵੀ ਭੇਜਦੇ ਹੋ ਦਵਾਈ ਤੁਸੀਂ? ਫਿਰ ਉਹ ਤੁਸੀਂ ਕਿਵੇਂ ਅੰਦਾਜ਼ਾ ਲਾਉਂਦੇ ਹੋ?
ਕੁਛ ਕੁ ਕੰਟਰੀਆਂ ਨੇ।
ਕਿਉਂਕਿ ਆਯੁਰਵੇਦ 'ਚ ਤੁਸੀਂ ਤਸਵੀਰ ਦੇਖ ਕੇ ਅਨੁਮਾਨ ਲਾਉਂਦੇ ਹੋ।
ਨਹੀਂ ਭਾਜੀ ਦੇਖੋ, ਤਸਵੀਰ ਦੇਖਣਾ ਜਿਹੜੇ ਵਾਲੇ ਵੈਦ ਸੀ ਨਾ, ਉਹ ਅੱਜ ਤੋਂ 50 ਸਾਲ ਪਹਿਲਾਂ ਲੋਪ ਹੋ ਗਏ।
ਜਿਹੜਾ ਬਾਹਰ ਬੈਠਾ ਹੈ। ਜੀ। ਹੂੰ।
ਉਦੋਂ ਬਿਮਾਰੀਆਂ ਕਿੰਨੀਆਂ ਕੁ ਸੀ,
ਜੀ।
ਹੁਣ ਤਾਂ ਉਹਦੇ ਨਾਲ 100 ਗੁਣਾ ਨਾਲ ਕਰ ਲਓ ਤਾਂ ਉਨੀਆਂ ਬਿਮਾਰੀਆਂ ਦੀ ਗਿਣਤੀ ਵੱਧ ਗਈ।
ਹੂੰ।
ਸਮਝ ਗਏ ਨਾ? ਅੱਜ ਦੇ ਟਾਈਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਬਿਮਾਰੀਆਂ ਦੇ ਰੋਜ਼ ਨਵਾਂ ਤਾਂ ਨਾਮ ਰੱਖਦੇ ਨੇ, ਇਹਨੂੰ ਆਹ ਹੋ ਗਿਆ।
ਹੂੰ।
ਪ੍ਰੋਪਰ ਰਿਪੋਰਟਾਂ 'ਤੇ ਡਿਪੈਂਡ ਹੈ।
ਜੇ ਬਾਹਰ ਬੈਠਾ ਤੁਹਾਨੂੰ ਰਿਪੋਰਟ ਭੇਜਦਾ, ਤੁਸੀਂ ਰਿਪੋਰਟ ਨੂੰ ਐਨਾਲਾਈਜ਼ ਕਰਦੇ ਹੋ,
ਬਿਲਕੁਲ ਰਿਪੋਰਟ ਭੇਜਦਾ ਭਾਜੀ। ਅੱਜ ਕੱਲ੍ਹ ਹਰ ਚੀਜ਼ ਦਾ, ਹਰ ਰੋਗ ਦਾ ਟੈਸਟ ਹੁੰਦਾ
ਮੁੜ ਕੇ ਪਿੱਛਾ ਵੀ ਕਰਦੇ ਹੋ ਮਰੀਜ਼ ਦਾ ਵੀ, ਫਿਰ ਫੋਨ ਕਰਕੇ ਪੁੱਛਦੇ ਹੋ ਵੀ ਕੀ ਫਰਕ?
ਭਾਜੀ। ਹਰ 3 ਮਹੀਨੇ ਬਾਅਦ, 2.5 ਮਹੀਨੇ ਬਾਅਦ ਜਿਹੜਾ ਬਾਹਰ ਬੈਠਾ ਅਗਲਾ ਫੋਨ ਤਾਂ ਕਰੀ ਜਾਂਦਾ ਗਾ।
ਹੂੰ।
ਆਹ ਹੁਣ ਇੱਕ ਬੀਬੀ ਦਾ ਫੋਨ ਆਇਆ, ਮੈਂ ਚੰਗੀ ਭਲੀ ਫੋਨ 'ਤੇ ਆਉਂਦੇ ਆਉਂਦੇ ਗੱਲ ਕਰ ਲਈ।
ਜੀ।
ਐਂਡ 'ਤੇ ਕਹਿੰਦੀ ਪੁੱਤ ਉਹ ਤੇ ਕਾਹਦੇ 'ਤੇ ਬਹੂ ਕਹਿੰਦੇ ਨੇ, ਵੀਡੀਓ ਕਾਲ ਕਰ ਕਹਿੰਦੀ,
ਵੀਡੀਓ। ਅੱਛਾ।
ਦੇਖਣਾ ਤੈਨੂੰ, ਹੈ ਨਾ।
ਅੱਛਾ।
ਅਤੇ ਉਹ ਤੋਂ ਬਾਅਦ ਚੱਲ ਅਸੀਂ ਬਿਜੀ ਹੋ ਗਏ ਅਤੇ ਹੁਣ ਜਾਂਦੇ ਜਾਂਦੇ ਗਿਆ।
ਹੂੰ।
ਹੁਣ ਬੀਬੀ ਦਾ ਫੇਰ ਵਿੱਚ ਫੋਨ ਆ ਰਿਹਾ ਸੀਗਾ ਵੀ ਇੱਕ ਵਾਰੀ ਇੱਦਾਂ ਹੀ ਨਾ ਕੁਰੂਕਸ਼ੇਤਰ ਵਾਕਾ ਹੋਇਆ ਅਤੇ ਚਲੋ ਫੋਟੋ ਫਾਟੋ ਖਿਚਾਉਣ ਵਾਲੇ ਤਾਂ ਬੜੇ ਹੁੰਦੇ ਆ, ਹੈ ਨਾ।
ਹੂੰ।